ਸਤਲੁਜ ਦੀ ਮਾਰ ਫਿਰੋਜ਼ਪੁਰ ਦੇ ਥੱਲੇ ਇਲਾਕਿਆਂ ਨੂੰ ਕਾਫੀ ਜਿਹੜੀ ਆ ਪੈਂਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਜ਼ਿਆਦਾਤਰ ਲੋਕਾਂ ਦੀ ਫਸਲਾਂ ਜਿਹੜੀਆਂ ਉਹ ਪਾਣੀ ਵਿੱਚ ਬਰਬਾਦ ਹੋ ਚੁੱਕੀਆਂ ਤੇ ਹੁਣ ਜਿਹੜੀ ਮਾਰ ਹੈ ਪਾਣੀ ਦੀ ਉਹ ਲੋਕਾਂ ਦੇ ਘਰ ਤੱਕ ਵੀ ਪਹੁੰਚੀ ਹੋਈ ਹੈ। ਇਸ ਕਰਕੇ ਘਰਾਂ ਨੂੰ ਵੀ ਕਾਫੀ ਵੱਡਾ ਨੁਕਸਾਨ ਹੁੰਦਾ ਦਿਖਾਈ ਦੇ ਰਿਹਾ। ਤੇ ਅੱਜ ਦੀ ਜਿਹੜੀ ਲੋੜ ਹੈਗੀ ਹੈ, ਲੋੜ ਹੈਗੀ ਹੈ ਵੀ ਲੋਕਾਂ ਦੀ ਜਿਹੜੀ ਬਾਂਹ ਫੜਨ ਦੀ, ਖਾਸ ਤੌਰ ਤੇ ਉਹ ਲੋਕਾਂ ਨੂੰ ਜਿਹੜੇ ਸਿਆਸੀ ਤੌਰ ਤੇ ਜਿਹੜੇ ਮਜ਼ਬੂਤ ਵੀ ਹੈਗੇ ਨੇ ਤੇ ਜਿਹੜੇ ਸਿਆਸਤ ਦੇ ਵਿੱਚ ਹੈਗੇ ਨੇ, ਖਾਸ ਤੌਰ ਤੇ ਹੁਣ ਜਿਹੜੇ ਕਾਂਗਰਸ ਦੇ ਵਿੱਚ ਵੀ ਜਿਹੜੇ ਲੋਕ ਸਭਾ ਮੈਂਬਰ ਜਿਹੜੇ ਬਣੇ ਹੋਏ ਨੇ, ਉਹਨਾਂ ਨੂੰ ਵੀ ਜ਼ਰੂਰਤ ਹੈਗੀ ਹੈ ਵੀ ਇਹਨਾਂ ਲੋਕਾਂ ਦੀ ਜਿਹੜੀ ਬਾਂਹ ਫੜਨ ਦੀ, ਤਾਂ ਜੋ ਇਹਨਾਂ ਲੋਕਾਂ ਦਾ ਜਿਹੜਾ ਭਲਾ ਉਹ ਕੀਤਾ ਜਾ ਸਕੇ। ਸਾਡੇ ਨਾਲ ਮੌਜੂਦ ਨੇ ਜਿਹੜੇ ਲੋਕ ਸਭਾ ਮੈਂਬਰ ਜਿਹੜੇ ਫਿਰੋਜ਼ਪੁਰ ਦੇ, ਉਹ ਵੀ ਮੌਜੂਦ ਨੇ ਤੇ ਸਾਬਕਾ ਵਿਧਾਇਕ ਜਿਹੜੇ ਪਰਮਿੰਦਰ ਸਿੰਘ ਪਿੰਕੀ, ਉਹ ਵੀ ਸਾਡੇ ਨਾਲ ਮੌਜੂਦ ਨੇ। ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਇਹਨਾਂ ਲੋਕਾਂ ਦੀ ਸਾਰ ਲੈਣ ਵਾਸਤੇ ਜਿਹੜੀ ਕਾਂਗਰਸ ਪਾਰਟੀ ਆ ਉਹ ਕਿਸ ਤਰ੍ਹਾਂ ਦੇ ਕਦਮ ਜਿਹੜੀ ਉਠਾ ਰਹੀ ਆ ਤੇ ਉਸ ਤੋਂ ਬਾਅਦ ਜਿਹੜਾ ਲੋਕਾਂ ਦੇ ਵਿੱਚ ਜਿਹੜਾ ਵਿਚਰ ਕੇ ਉਹਨਾਂ ਨੂੰ ਕਿੰਨਾ ਕੁ ਮਜ਼ਬੂਤ ਜਿਹੜਾ ਉਹ ਕੀਤਾ ਜਾ ਸਕਦਾ। ਸਰ ਸਰ ਜਿਹੜੇ ਲੋਕ ਸਭਾ ਮੈਂਬਰ ਦੀ ਵੀ ਜੇ ਗੱਲ ਕੀਤੀ ਜਾਵੇ, ਅੱਜ ਦੀ ਲੋੜ ਹੈਗੀ ਹੈ ਲੋਕਾਂ ਨੂੰ ਜਿਹੜੀ ਆ ਬਾਂਹ ਫੜਨ ਦੀ ਤੇ ਮਜ਼ਬੂਤ ਕਰਨ ਦੀ।
ਦੇਖੋ, ਇੱਕ ਬੜਾ ਇਸ ਏਰੀਏ ਦੇ ਵਿੱਚ ਜਿਹੜਾ ਸਤਲੁਜ, ਬਿਆਸ ਤੇ ਪੂਰੇ ਪੰਜਾਬ ਦੇ ਵਿੱਚ ਮੈਂ ਸਮਝਦਾ ਕਿ ਪੰਜਾਹ ਪਰਸੈਂਟ ਜਿਹੜਾ ਏਰੀਆ ਹੈ ਉਹ ਹੜ੍ਹ ਹੜ੍ਹਾਂ ਦੀ ਮਾਰ ਹੇਠ ਆ ਗਿਆ। ਇਸ ਦੇ ਵਾਸਤੇ ਬੜੀ ਲੋੜ ਹੈ ਅੱਜ ਦੇਸ਼ ਦੀ ਸਰਕਾਰ ਨੂੰ ਇਹਦੇ ਵਿੱਚ ਇੰਟਰਵਿਊ ਕਰਕੇ ਇਸ ਇਲਾਕੇ ਨੂੰ, ਪੰਜਾਬ ਨੂੰ ਜਿਹੜਾ ਉਹ ਹੜ੍ਹ ਪੀੜਤ ਘੋਸ਼ਿਤ ਤੇ ਉਹਨਾਂ ਨੇ ਕਰਤਾ, ਉਹ ਨੋਟੀਫਿਕੇਸ਼ਨ ਵੀ ਹੋ ਗਿਆ, ਪਰ ਜਿਹੜਾ ਪੰਜਾਬ ਦੇ ਵਿੱਚ ਸਾਡੀ ਜਿਹੜੀ ਲਾਡਲੀ ਸਰਕਾਰ ਹੈ, ਜਿਹੜੀ ਕਹਿੰਦੀ ਕਿ ਅਸੀਂ ਰੰਗਲਾ ਪੰਜਾਬ ਬਣਾਤਾ, ਉਹ ਅੱਜ ਅੱਠ ਦਿਨ ਬੀਤ ਗਏ ਤੇ ਜਿਹੜਾ ਉਹਨਾਂ ਨੇ ਨੈਚੁਰਲ ਡਿਜ਼ਾਸਟਰ ਜਿਹੜੀ ਜ਼ੋਨ ਹੈ ਉਹ ਅਜੇ ਤੱਕ ਇਹਨਾਂ ਨੇ ਨੋਟੀਫਿਕੇਸ਼ਨ ਹੀ ਨਹੀਂ ਕੀਤਾ। ਜਿਹੜੇ ਸਾਡੇ ਐਮਪੀ ਦੇ ਫੰਡ ਵਿੱਚੋਂ ਪੈਸੇ ਅਸੀਂ ਜੇ ਜਾ ਸਕਦੇ ਉਹ ਤਾਂ ਹੋਣਾ ਜੋ ਨੋਟੀਫਿਕੇਸ਼ਨ ਜਾਰੀ ਹੋਏਗਾ, ਤੇ ਅਜੇ ਤੱਕ ਵੀ ਉਹ ਸਰਕਾਰ ਜਿਹੜੀ ਸੁੱਤੀ ਪਈ ਹੈ। ਇਸ ਕਰਕੇ ਪਹਿਲਾਂ ਤਾਂ ਉਹਨਾਂ ਨੂੰ ਚਾਹੀਦਾ ਕਿ ਜਿਹੜੇ ਫੰਡ ਹੈ ਐਮਪੀ ਵਾਸਤੇ, ਜਿਹੜੇ ਵਿਊ ਨੈਚੁਰਲ ਡਿਜ਼ਾਸਟਰ ਦੇ ਵਿੱਚ ਪੈਸੇ ਖਰਚ ਕਰਨੇ, ਉਹਨਾਂ ਦਾ ਨੋਟੀਫਿਕੇਸ਼ਨ ਜਾਰੀ ਕਰਨ ਤਾਂ ਕਿ ਅਸੀਂ, ਕਿਉਂਕਿ ਸ਼ੁਰੂ ਤੋਂ ਅੱਜ ਤੋਂ ਵੀਹ ਵੀਹ ਦਿਨ ਪਹਿਲਾਂ ਇਸ ਏਰੀਏ 'ਚ ਘੁੰਮ ਰਹੇ, ਪਰ ਮਜਬੂਰੀ ਹੈ ਕਿ ਅਸੀਂ ਉਹ ਪੈਸੇ ਐਮਪੀ ਲੈਡ ਫੰਡ ਦੇ ਅਸੀਂ ਵਰਤੋਂ 'ਚ ਨਹੀਂ ਸੀ ਲਿਆ ਸਕਦੇ, ਤੇ ਹੁਣ ਵੀ ਅਜੇ ਪੰਜਾਬ ਸਰਕਾਰ ਨੇ ਉਹ ਕਰਨਾ। ਇਸ ਕਰਕੇ ਉਹ ਅਸੀਂ ਮੰਗ ਕੀਤੀ ਕਿ ਜਲਦੀ ਤੋਂ ਜਲਦੀ ਉਹ ਕਰਨ। ਬਾਕੀ ਇਸ ਏਰੀਏ ਦਾ ਜਿਹੜਾ ਹੜ੍ਹ ਪ੍ਰਭਾਵਿਤ ਏਰੀਆ ਹੈ, ਹਰੀਕੇ ਤੋਂ ਲੈ ਕੇ ਫਾਜ਼ਿਲਕਾ, ਗੰਗਾ ਨਗਰ ਤੱਕ ਜਿਹੜਾ ਮੇਰਾ ਪਾਰਲੀਮੈਂਟ ਹਲਕਾ ਪੈਂਦਾ ਹੈ, ਇਹਦੇ ਵਿੱਚ ਬੜੀਆਂ ਜਿਹੜੀਆਂ ਕਮੀਆਂ, ਬੜੇ ਦਰਿਆ ਨੂੰ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਢਾਲ ਕੇ ਕਿ ਤੇ ਜਿੱਥੇ ਵੱਡੀ ਆਬਾਦੀ ਹੈ ਉਹਨਾਂ ਨੂੰ ਸੜਕਾਂ ਦੇ ਨਾਲ ਜਿਹੜਾ ਉਹ ਨਹੀਂ ਜੋੜਿਆ। ਅੱਜ ਬੇੜੀ ਤੇ ਜਾ ਕੇ ਲੋਕ ਜਿਹੜੇ ਵਿਚਕਾਰ ਫਸੇ ਹੋਏ, ਉਹਨਾਂ ਨੂੰ ਤਾਂ ਰੋਟੀ ਵੀ ਪਕਾਉਣ ਜਿਹੜੀ ਪਹੁੰਚਾਉਣੀ ਔਖੀ ਹੈ, ਪਸ਼ੂਆਂ ਦਾ ਚਾਰਾ ਪਹੁੰਚਾਉਣਾ ਔਖਾ ਹੈ। ਉਸ ਵਾਸਤੇ ਕੋਈ ਸਾਨੂੰ ਪੱਕਾ ਜਿਹੜਾ ਇਲਾਜ ਹੈ ਉਹ ਕਰਨ ਦੀ ਲੋੜ ਹੈ। ਆਪਣੀ ਸਰਕਾਰ ਆਉਣ ਤੇ ਅਸੀਂ ਇੱਥੇ ਇਹ ਜਿੱਥੇ ਪੁਲਾਂ ਦੀ ਮੰਗ ਹੋ ਰਹੀ ਹੈ, ਕਿਤੇ ਦਰਿਆ ਦਾ ਏਰੀਆ ਆਇਡੈਂਟੀਫਾਈ ਕਰਕੇ ਉਹਨੂੰ ਡੂੰਘਾ ਕਰਕੇ ਚਲਾਉਣ ਦੀ ਲੋੜ ਹੈ, ਉਹ ਸਾਰਾ ਕੁਝ ਅਸੀਂ ਉਸ ਤੋਂ ਬਾਅਦ ਕਰਾਂਗੇ।
ਸਰ, ਲੱਗਦਾ ਵੀ ਜਿਹੜਾ ਵੀ ਕਾਂਗਰਸ ਦੇ ਜੇ ਗੱਲ ਕੀਤੀ ਹੈ ਵੀ ਜੇ ਲੋਕ ਸਭਾ ਮੈਂਬਰ ਸ਼ੇਰ ਸਿੰਘ ਭਾਈ ਨੇ ਗੱਲ ਕੀਤੀ ਹੈ ਵੀ ਅਸੀਂ ਮਦਦ ਕਰਨਾ ਚਾਹੁੰਦੇ ਹਾਂ, ਲੇਕਿਨ ਹਜੇ ਤੱਕ ਉਹ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ ਜਿਸ ਆਧਾਰ ਤੇ ਅਸੀਂ ਆਪਣੀ ਜਿਹੜਾ ਫੰਡ ਹੈਗਾ ਉਹ ਦੇ ਸਕਦੇ ਹਾਂ, ਜਿਹੜੇ ਹੜ੍ਹ ਪੀੜਤ ਜਿਹੜੇ ਇਲਾਕੇ ਹੁੰਦੇ ਆ ਉਹਨਾਂ ਦੇ ਵਿੱਚ ਜਿਹੜਾ ਨਹੀਂ ਪਹੁੰਚਾ ਸਕਦੇ। ਕੀ ਕਾਰਨ ਹੈ, ਕਿੱਥੇ ਤੁਹਾਨੂੰ ਲੱਗਦਾ ਵੀ ਇਹ ਲਾਪਰਵਾਹੀ ਰਹੀ ਹੈ ਜਿਹੜਾ ਹਜੇ ਤੱਕ ਇਹ ਲਾਗੂ ਨਹੀਂ ਹੋਈ?
ਦੇਖੋ, ਇਹ ਗੂੰਗੀ ਬੋਲੀ ਸਰਕਾਰ ਸੁੱਤੀ ਪਈ ਹੈ, ਇਹਨੂੰ ਜਗਾਉਣ ਦੇ ਵਾਸਤੇ ਅਸੀਂ ਆਏ ਹਾਂ। ਐਮਪੀ ਸਾਹਿਬ ਨੇ ਛੇ ਦਿਨ ਪਹਿਲਾਂ ਪੰਦਰਾਂ ਲੱਖ ਰੁਪਈਆ ਫਿਰੋਜ਼ਪੁਰ ਨੂੰ ਦਿੱਤਾ, ਦਸ ਫਾਜ਼ਿਲਕਾ ਨੂੰ ਦਿੱਤਾ, ਜਿਹੜਾ ਸਾਰੇ ਹਿੰਦੁਸਤਾਨ ਦਾ ਪੋਰਟਲ ਚੱਲ ਗਿਆ, ਸਾਡਾ ਪੋਰਟਲ ਬੰਦ ਪਿਆ, ਕਿਉਂਕਿ ਇਹਨਾਂ ਨੇ ਚਿੱਠੀ ਲਿਖ ਦਿੱਤੀ ਨੈਚੁਰਲ ਕਲੈਮਿਟੀ ਦੀ ਜਿਹੜੀ ਇਹਨਾਂ ਨੇ ਨੋਟੀਫਿਕੇਸ਼ਨ ਨਹੀਂ ਕੀਤੀ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਕਿੱਥੇ ਸੁੱਤੇ ਪਏ ਹੋ? ਇਹਨਾਂ ਨੂੰ ਪਤਾ ਹੀ ਨਹੀਂ। ਮੌਸਮ ਵਿਭਾਗ ਪੰਜ ਮਹੀਨਿਆਂ ਤੋਂ ਕਹਿ ਰਿਹਾ ਸੀ ਕਿ ਐਤਕੀ ਐਤਕੀ ਬਾਰਿਸ਼ਾਂ ਬਹੁਤ ਹੋਣਗੀਆਂ, ਬਾਰਿਸ਼ਾਂ ਬਹੁਤ ਹੋਣਗੀਆਂ। ਡਿਜ਼ਾਸਟਰ ਮੈਨੇਜਮੈਂਟ ਦੀ ਕੋਈ ਮੀਟਿੰਗ ਨਹੀਂ ਹੋਈ, ਕਿਸੇ ਨੂੰ ਮਿਲੇ ਨਹੀਂ। ਇਹ ਸਰਕਾਰ ਨਹੀਂ ਗੀ, ਇਹ ਤਾਂ ਠੱਗੂ ਟੋਲਾ ਹੈ, ਐਵੇਂ ਗੱਲਾਂ ਬਾਤਾਂ ਕਰਦੇ ਫਿਰਦੇ ਨੇ। ਇਸ ਕਰਕੇ ਲੋਕ ਸਭ ਜਾਣਦੇ ਨੇ ਕਿ ਇਹ ਕੁਝ ਕਰਨ ਵਾਲੇ ਨਹੀਂ। ਦੋਸਤੋ, ਤਕੜੇ ਹੋ ਜਾਓ, ਤੁਹਾਡਾ ਇੱਕ ਇੱਕ ਪੈਸਾ ਜਿਹੜਾ ਇਹ ਸਰਕਾਰ ਨਾਲ ਲੜ ਕੇ ਦਵਾਵਾਂਗੇ। ਪੰਜਾਹ ਹਜ਼ਾਰ ਰੁਪਈਆ ਜਿਹੜਾ ਹੈਗਾ ਪੰਜਾਬ ਸਰਕਾਰ ਦੇਵੇ, ਪੰਜਾਹ ਹਜ਼ਾਰ ਰੁਪਈਆ ਸੈਂਟਰ ਸਰਕਾਰ ਦੇਵੇ, ਕਿਉਂਕਿ ਦੂਜੀ ਫਸਲ ਵੀ ਇਹਨਾਂ ਦੀ ਮਰ ਜਾਣੀ ਹੈ। ਉਸ ਤੋਂ ਬਾਅਦ ਰੇਤਾ ਆ ਜਾਣਾ, ਰੇਤੇ ਵਾਸਤੇ ਬੜਾ ਮੁਸ਼ਕਲ ਹੋ ਜਾਣਾ। ਮੈਂ ਐਮਪੀ ਸਾਹਿਬ ਨਾਲ ਇਹੀ ਗੱਲ ਕਰ ਰਿਹਾ ਸੀਗਾ, ਉਹ ਰੇਤਾ ਵੀ ਅਸੀਂ ਲੜਾਈ ਲੜ ਕੇ ਇਹਨਾਂ ਨੂੰ ਚੁਕਾਵਾਂਗੇ, ਇਹਨਾਂ ਦਾ ਹੋਏਗਾ, ਕਿਉਂਕਿ ਹੁਣ ਕਿਸੇ ਆੜ੍ਹਤੀਏ ਨੇ ਵੀ ਇਹਨਾਂ ਨੂੰ ਪੈਸੇ ਨਹੀਂ ਦੇਣੇ।
ਸਭ ਤੋਂ ਵੱਡੀ ਇੱਕ ਗੱਲ ਸਾਹਮਣੇ ਆਈ, ਕ੍ਰਿਸ਼ੀ ਮੰਤਰੀ ਪੰਜਾਬ ਦੇ ਵਿੱਚ ਆਏ ਆ, ਉਹਨਾਂ ਨੇ ਇਹ ਕਹਿਤਾ ਵੀ ਇਹ ਜਿਹੜਾ ਸਾਰਾ ਜਿਹੜਾ ਹੱਡ ਵਰਗੇ ਜਿਹੜੇ ਬਾੜ ਵਰਗੇ ਹਾਲਾਤ ਜਿਹੜੇ ਬਣੇ ਨੇ ਇਹ ਮਾਈਨਿੰਗ ਕਰਕੇ ਬਣੇ ਨੇ। ਤੁਸੀਂ ਸਮਝਦੇ ਹੋ ਵੀ ਇਹ ਆਪਣਾ ਪੱਲੂ ਝਾੜਨਾ ਚਾਹੁੰਦੇ ਆ ਜਾਂ ਸੱਚਾਈ ਇਹੀ ਹੋਈ ਆ ਵੀ ਜਿਹੜੇ ਮਾਈਨਿੰਗ ਕਰਕੇ ਜਿਹੜੇ ਹਾਲਾਤ ਬਣੇ ਆ?
ਦੇਖੋ, ਜੇ ਸਾਡੀ ਸਾਡੇ ਕ੍ਰਿਸ਼ੀ ਮੰਤਰੀ ਹੁੰਦੇ ਕਾਂਗਰਸ ਦੇ, ਤੇ ਸਭ ਤੋਂ ਪਹਿਲਾਂ ਮੈਂ ਇੱਕ ਕੰਮ ਕਰਦਾ ਕਿ ਜਿਹੜਾ ਟੀਮਾਂ ਆਈਆਂ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਜਾਓ ਦੇਖੋ, ਪਰ ਅੱਜ ਅਸੀਂ ਇਹਨਾਂ ਨੂੰ ਪੱਚੀ ਪੱਚੀ ਹਜ਼ਾਰ ਰੁਪਇਆ ਦੇ ਕੇ ਜਾਂਦੇ ਹਾਂ। ਉਹ ਸਰਕਾਰ ਉਹ ਕਿਸਾਨਾਂ ਨਾਲ ਮਜ਼ਾਕ ਕਰਦੇ ਨੇ। ਇਸ ਕਰਕੇ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਸ਼ਿਵਰਾਜ ਜੀ, ਤੁਸੀਂ ਆਪ ਹੀ ਕਿਸਾਨ ਹੋ, ਕਿਸਾਨਾਂ ਨਾਲ ਮਜ਼ਾਕ ਨਹੀਂ ਕਰੀਦਾ। ਫਿਰ ਇਹ ਉਹ ਕਿਸਾਨ ਨੇ ਜਿਹੜੇ ਹਿੰਦੁਸਤਾਨ ਦੀ ਲੜਾਈ ਲੜਦੇ ਨੇ। ਜਦੋਂ ਪਾਕਿਸਤਾਨ ਨਾਲ ਲੜਾਈ ਹੁੰਦੀ ਹੈ, ਜਿੱਥੇ ਸਾਡੇ ਫੌਜੀ ਭਰਾ ਲੜਦੇ ਨੇ, ਉੱਥੇ ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਮੇਰੇ ਬੱਚੇ ਉੱਥੇ ਪ੍ਰਸ਼ਾਦੇ ਲੈ ਕੇ ਜਾਂਦੇ ਨੇ। ਇਸ ਕਰਕੇ ਜਿਹੜੀ ਸੈਂਟਰ ਦੀ ਸਰਕਾਰ ਹੈ ਉਹ ਵੀ ਕਿਸਾਨਾਂ ਦੇ ਹੱਕ 'ਚ ਨਹੀਂ ਗੀ, ਉਹ ਉਹਨਾਂ ਨੂੰ ਪਤਾ ਹੋਊਗਾ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੀ ਸਰਕਾਰ ਆਉਣ ਤੇ ਤਾਂ ਇਹਦਾ ਬਿਲਕੁਲ ਹੱਲ ਕਰਾਂਗੇ। ਪਰ ਉਹਨਾਂ ਨੂੰ ਚਾਹੀਦਾ ਸੀਗਾ ਕਿ ਤੁਸੀਂ ਪੱਚੀ ਪੱਚੀ ਹਜ਼ਾਰ ਰੁਪਇਆ ਤਾਂ ਦੇ ਕੇ ਜਾਂਦੇ, ਸਰਵੇ ਕਰਦੇ। ਇਹ ਸਰਵੇ ਕਰਦੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿੰਨਾ ਟਾਈਮ ਲਗਾਉਣਗੇ? ਪੰਜ ਮਹੀਨੇ, ਛੇ ਮਹੀਨੇ, ਸੱਤ ਮਹੀਨੇ, ਉਹ ਤਾਂ ਕਹਿੰਦਾ ਬੰਦਿਆਂ ਦਾ ਬਣੂਗਾ ਕੀ? ਇਸ ਕਰਕੇ ਜਿਹੜੀ ਸੈਂਟਰ ਦੀ ਸਰਕਾਰ ਹੈ ਉਹ ਵੀ ਸੁੱਤੀ ਪਈ ਹੈ। ਦੋਸਤੋ, ਤਕੜੇ ਹੋ ਜਾਓ, ਇਹ ਹਿੰਦੁਸਤਾਨ ਤੁਹਾਡਾ ਹੈ, ਕਸ਼ਮੀਰ ਤੋਂ ਲੈ ਕੰਨਿਆ ਕੁਮਾਰੀ ਤੱਕ ਇਹਦੇ ਮਾਲਕ ਅਸੀਂ ਹੈ। ਉਹ ਤਾਂ ਸਿਰਫ ਪੰਜ ਕੁ ਸਾਲਾਂ ਵਾਸਤੇ ਚਲਾਉਣ ਵਾਸਤੇ ਆਉਂਦੇ ਆ, ਉਹ ਵੀ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਛੇਤੀ ਉਹਨਾਂ ਨੂੰ ਕੱਢ ਦਿਆਂਗੇ। ਤਕੜੇ ਹੋ ਜਾਓ।
ਸਰ, ਕਹਿੰਦੇ ਵੀ ਦੋਵੇਂ ਜਿਹੜੀਆਂ ਸਰਕਾਰਾਂ ਸਮੇਂ ਦੀਆਂ ਜਿਹੜੀਆਂ ਸਰਕਾਰਾਂ ਉਹ ਕੁਝ ਮਜ਼ਾਕ ਜਿਹੜੀਆਂ ਇਸ ਟਾਈਮ ਕਰਦੀ ਪੰਜਾਬ ਨਾਲ ਦਿਖਾਈ ਦੇ ਰਹੀਆਂ, ਕਿਉਂਕਿ ਇਸ ਟਾਈਮ ਜ਼ਰੂਰਤ ਹੈਗੀ ਆ ਵੀ ਲੋਕਾਂ ਨੂੰ ਜਿਹੜੀ ਆ ਉਹ ਲੋਕਾਂ ਦੀ ਬਾਂਹ ਫੜਨ ਦੀ, ਤਾਂ ਜੋ ਇਸ ਟਾਈਮ ਜਿਹੜੀਆਂ ਫਸਲ ਇੱਕ ਤਾਂ ਮਰ ਚੁੱਕੀ ਆ ਤੇ ਦੂਜੀ ਆਉਣ ਵਾਲੀ ਦਾ ਵੀ ਅਜੇ ਕੋਈ ਪਤਾ ਨਹੀਂ, ਅਸਾਰ ਨਜ਼ਰ ਨਹੀਂ ਆ ਰਹੇ ਵੀ ਉਹ ਕਿਸਾਨ ਜਿਹੜੇ ਬੀਜ ਪਾਣਗੇ ਜਾਂ ਨਹੀਂ ਬੀਜ ਪਾਣਗੇ। ਇਹਨਾਂ ਹਾਲਾਤਾਂ ਦੇ ਵਿੱਚ ਸਰ ਮਤਲਬ ਕਿ ਤੁਹਾਡੇ ਵੱਲੋਂ ਵੀ ਫਿਰ ਕਿਸ ਤਰ੍ਹਾਂ ਦੀ ਜਿਹੜੀ ਹੁਣ ਸਹਾਇਤਾ ਉਹ ਕੀਤੀ ਜਾ ਸਕਦੀ ਆ, ਕਿਉਂਕਿ ਲੋੜ ਤਾਂ ਹੁਣ ਲੋਕਾਂ ਨੂੰ ਆ?
ਦੇਖੋ, ਜਿਹੜੇ ਉਹ ਅਸੀਂ ਤਿਲ ਫੁੱਲ ਦੇ ਸਕਦੇ ਅਸੀਂ ਦੇਵਾਂਗੇ। ਅਸੀਂ ਅੱਜ ਵੀ ਲੈ ਕੇ ਆਏ ਹਾਂ, ਅਸੀਂ ਇੱਥੇ ਇੱਕ ਬੋਟ ਦੇਣ ਲੱਗੇ ਹਾਂ, ਕੁਛ ਲੰਗਰ 'ਚ ਪੈਸੇ ਦੇਣ ਲੱਗੇ ਹਾਂ, ਇਹਨਾਂ ਦੇ ਨਾਲ ਖੜੇ ਹਾਂ। ਸਾਡੇ ਪਰਿਵਾਰ ਦੇ ਮੈਂਬਰ ਨੇ, ਸਾਡੇ ਵੋਟਰ ਨਹੀਂ ਆਏ।
ਉਹਨਾਂ ਦੇ ਵੋਟਰ ਹੋ ਸਕਦੇ, ਸਾਡੇ ਪਰਿਵਾਰ ਦੇ ਮੈਂਬਰ ਨੇ, ਸਾਡੇ ਵਾਸਤੇ ਮਰਦੇ ਨੇ। ਇਸ ਕਰਕੇ ਸਰਕਾਰ ਨਾਲ ਵੀ ਲੜ ਕੇ ਇਹਨਾਂ ਨੂੰ ਜਿਹੜਾ ਇਹਨਾਂ ਦਾ ਮੁਆਵਜ਼ਾ ਦਵਾਵਾਂਗੇ, ਐਵੇਂ ਸਰਕਾਰ ਨੂੰ ਜਾਣ ਨਹੀਂ ਦਿੰਦੇ ਅਸੀਂ। ਇਸ ਕਰਕੇ ਮੈਂ ਫਿਰ ਕਿਹਾ ਕਿ ਇਹ ਠੀਕ ਹੈ ਸਰਕਾਰ ਉਹਨਾਂ ਦੇ ਕੋਲੇ ਹੈ, ਪਰ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਦੇਸ਼ ਸਾਡਾ ਹੈ, ਇਹਦੇ ਮਾਲਕ ਅਸੀਂ ਹੈ, ਇਹਦੇ ਮਾਲਕ ਤੁਸੀਂ ਹੋ। ਲੋਗੋ ਉੱਠੋ, ਖੜੇ ਹੋ, ਤਕੜੇ ਹੋ ਜਾਓ, ਇਹਨਾਂ ਦਾ ਮੁਆਵਜ਼ਾ ਇੱਕ ਇੱਕ ਪੈਸਾ ਦਵਾਵਾਂਗੇ। ਮੈਂ ਇੱਥੋਂ ਦੇ ਲੋਕਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ, ਅੱਜ ਮੌਕਾ ਨਹੀਂਗਾ, ਚਾਲੀਆਂ ਸਾਲਾਂ ਦੇ ਬਾਅਦ ਪਹਿਲੀ ਵਾਰ ਇਹਨਾਂ ਨੇ ਕਾਂਗਰਸ ਨੂੰ ਐਮਪੀ ਦਿੱਤਾ। ਇਸ ਦਾ ਸ਼ੇਰ ਸਿੰਘ ਘੁਬਾਇਆ, ਸ਼ੇਰ ਸਿੰਘ ਘੁਬਾਇਆ ਕੋਈ ਡਰਨ ਵਾਲਾ ਨਹੀਂ, ਜੋ ਲੜਾਈ ਲੜਨੀ ਪਈ, ਜੇ ਜਾਨ ਦੀ ਵੀ ਕੁਰਬਾਨੀ ਕਰਨੀ ਪਈ, ਉਹ ਵੀ ਕਰਕੇ ਜਾਵਾਂਗੇ। ਇਸ ਕਰਕੇ ਤਕੜੇ ਹੋ ਜਾਓ ਯਾਰੋ।
ਤੇ ਇਹ ਇਹ ਸੀ ਸਾਡੇ ਨਾਲ ਜਿਹੜੇ ਸਾਬਕਾ ਵਿਧਾਇਕ ਤੇ ਨਾਲ ਜਿਹੜੇ ਸ਼ੇਰ ਸਿੰਘ ਘੁਬਾਇਆ, ਜਿਹੜੇ ਇਸ ਟਾਈਮ ਲੋਕ ਸਭਾ ਮੈਂਬਰ ਆ। ਇਹਨਾਂ ਨੇ ਕਿਹਾ ਲੋਕਾਂ ਦੀ ਲੜਾਈ ਹੈ, ਲੋਕਾਂ ਦੇ ਵਿੱਚ ਹੀ ਲੜੀ ਜਾਏਗੀ। ਹਰ ਤਰ੍ਹਾਂ ਦੀ ਜਿਹੜੀ ਆ ਮਦਦ ਹੈ ਕਾਂਗਰਸ ਵੱਲੋਂ ਇਹਨਾਂ ਦੀ ਪਹਿਲਾਂ ਵੀ ਕੀਤੀ ਗਈ ਸੀ ਤੇ ਹੁਣ ਵੀ ਜਿਹੜੀ ਅੱਗੋਂ ਉਹ ਕੀਤੀ ਜਾਏਗੀ, ਕਿਉਂਕਿ ਹਾਲਾਤ ਜਿਹੜੇ ਇਸ ਟਾਈਮ ਹੈਗੇ ਆ ਸਿਆਸਤ ਕਰਨ ਦੇ ਨਹੀਂ ਹੈਗੇ, ਲੋਕਾਂ ਦੀ ਬਾਂਹ ਫੜਨ ਦੀ ਹੈ ਤੇ ਇਹ ਜਿਹੜੇ ਲੋਕ ਹੈ ਆਪਣੇ ਆਪਣੇ ਹੀ ਹੈ ਤੇ ਇਸ ਕਰਕੇ ਵੀ ਇਹਨਾਂ ਦੀ ਬਾਂਹ ਫੜਨੀ ਬਹੁਤ ਜ਼ਰੂਰੀ ਹੈ। ਤੇ ਹੁਣ ਜੇ ਕਹਿ ਸਕਦੇ ਆ ਵੀ ਇਹ ਲੋਕਾਂ ਨੂੰ ਜਿਹੜਾ ਆਸ਼ਵਾਸਨ ਇਹ ਦੇ ਕੇ ਜਾ ਰਹੇ ਨੇ ਤੇ ਲੋਕਾਂ ਨੂੰ ਇਹਨਾਂ ਜਿਹੜੀ ਮਦਦ ਵੀ ਜਿਹੜੀ ਇਸ ਟਾਈਮ ਦਿੱਤੀ ਜਾ ਰਹੀ ਹੈ, ਕਿਉਂਕਿ ਬੋਟ ਵੀ ਦੇ ਕੇ ਜਾ ਰਹੇ ਆ, ਚਾਰੇ ਦੇ ਕੇ ਜਾ ਰਹੇ ਆ, ਹੋਰ ਵੀ ਜਿਹੜੇ ਸਮਾਨ ਹੈ ਜਿਹਨਾਂ ਲੋਕਾਂ ਨੂੰ ਲੋੜ ਸੀਗੀ ਉਹ ਵੀ ਇਸ ਟਾਈਮ ਜਿਹੜਾ ਨਿਹਾਲਾ ਰਵੇਲਾ ਦੇ ਵਿੱਚ ਜਿਹੜਾ ਇਸ ਟਾਈਮ ਜਿਹੜਾ ਪਹੁੰਚਾਇਆ ਗਿਆ ਤੇ ਇੱਥੇ ਜਿਹੜੀ ਆ ਲੋਕਾਂ ਦੀ ਮਦਦ ਆ ਉਹ ਕੀਤੀ ਜਾ ਰਹੀ, ਜਿਹਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਸਾਫ਼ ਤੌਰ ਤੇ ਦਿਖਾਈ ਦੇ ਰਹੇ ਹਾਂ, ਕਿਉਂਕਿ ਜ਼ਿਆਦਾਤਰ ਜਿਹੜਾ ਪਾਣੀ ਆ ਉਹ ਖੇਤਾਂ 'ਚ ਜਿਹੜਾ ਜਾ ਚੁੱਕਾ ਤੇ ਲੋਕਾਂ ਦੇ ਘਰਾਂ ਤੱਕ ਵੀ ਜਿਹੜਾ ਪਹੁੰਚ ਚੁੱਕਾ, ਜਿਸ ਕਰਕੇ ਲੋਕ ਜਿਹੜੇ ਆਪਣੇ ਘਰੋਂ ਬੇਘਰ ਤਾਂ ਹੋਏ ਨੇ, ਉਹਨਾਂ ਦੀ ਫਸਲਾਂ ਵੀ ਜਿਹੜੀਆਂ ਉਹ ਖਤਮ ਹੁੰਦੀਆਂ ਜਾ ਰਹੀਆਂ ਤੇ ਦੂਜੀ ਫਸਲ ਦੀ ਚਿੰਤਾ ਵੀ ਉਹਨਾਂ ਨੂੰ ਜਿਹੜੀ ਸਤਾਉਂਦੀ ਹੋਈ ਦਿਖਾਈ ਦੇ ਰਹੀ ਆ। ਲੇਕਿਨ ਇਸ ਟਾਈਮ ਜਿਹੜੀ ਕਾਂਗਰਸ ਦੇ ਜਿਹੜੇ ਆਗੂ ਹੈਗੇ ਆ ਉਹ ਇਹਨਾਂ ਦੀ ਬਾਂਹ ਫੜਨ ਵਾਸਤੇ ਜਿਹੜੇ ਆ ਮਜ਼ਬੂਤੀ ਦੇ ਨਾਲ ਖੜੇ ਆ, ਜੋ ਲੋਕ ਵੀ ਜਿਹੜੇ ਦੇਖਦੇ ਪਏ ਨੇ ਵੀ ਇਹਨਾਂ ਨੂੰ ਵੀ ਸਾਡੇ ਨਾਲ ਬੁਰੇ ਵਕਤ ਵਿੱਚ ਜਿਹੜਾ ਕੌਣ ਨਾਲ ਖੜਾ ਤੇ ਇਹਦੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹਨਾਂ ਦੇ ਜਿਹੜਾ ਵੀ ਉਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਇਹਨਾਂ ਦਾ ਕੀਤਾ ਵੀ ਜਾਏਗਾ ਤੇ ਇਹਨਾਂ ਦਾ ਸਾਥ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹਨਾਂ ਨੂੰ ਮਿਲਦਾ ਹੋਇਆ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ। ਸਤਲੁਜ ਦੀ ਮਾਰ ਫਿਰੋਜ਼ਪੁਰ ਦੇ ਥੱਲੇ ਇਲਾਕਿਆਂ ਨੂੰ ਕਾਫੀ ਜਿਹੜੀ ਹੈ ਪੈਂਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਜ਼ਿਆਦਾਤਰ ਲੋਕਾਂ ਦੀ ਫਸਲਾਂ ਜਿਹੜੀਆਂ ਉਹ ਪਾਣੀ ਵਿੱਚ ਬਰਬਾਦ ਹੋ ਚੁੱਕੀਆਂ ਤੇ ਹੁਣ ਜਿਹੜੀ ਮਾਰ ਹੈ ਪਾਣੀ ਦੀ ਉਹ ਲੋਕਾਂ ਦੇ ਘਰ ਤੱਕ ਵੀ ਪਹੁੰਚੀ ਹੋਈ ਹੈ। ਇਸ ਕਰਕੇ ਘਰਾਂ ਨੂੰ ਵੀ ਕਾਫੀ ਵੱਡਾ ਨੁਕਸਾਨ ਹੁੰਦਾ ਦਿਖਾਈ ਦੇ ਰਿਹਾ। ਤੇ ਅੱਜ ਦੀ ਜਿਹੜੀ ਲੋੜ ਹੈਗੀ ਹੈ, ਲੋੜ ਹੈਗੀ ਹੈ ਵੀ ਲੋਕਾਂ ਦੀ ਜਿਹੜੀ ਬਾਂਹ ਫੜਨ ਦੀ, ਖਾਸ ਤੌਰ ਤੇ ਉਹ ਲੋਕਾਂ ਨੂੰ ਜਿਹੜੇ ਸਿਆਸੀ ਤੌਰ ਤੇ ਜਿਹੜੇ ਮਜ਼ਬੂਤ ਵੀ ਹੈਗੇ ਨੇ ਤੇ ਜਿਹੜੇ ਸਿਆਸਤ ਦੇ ਵਿੱਚ ਹੈਗੇ ਨੇ, ਖਾਸ ਤੌਰ ਤੇ ਹੁਣ ਜਿਹੜੇ ਕਾਂਗਰਸ ਦੇ ਵਿੱਚ ਵੀ ਜਿਹੜੇ ਲੋਕ ਸਭਾ ਮੈਂਬਰ ਜਿਹੜੇ ਬਣੇ ਹੋਏ ਨੇ ਉਹਨਾਂ ਨੂੰ ਵੀ ਜ਼ਰੂਰਤ ਹੈਗੀ ਹੈ ਵੀ ਇਹਨਾਂ ਲੋਕਾਂ ਦੀ ਜਿਹੜੀ ਬਾਂਹ ਫੜਨ ਦੀ, ਤਾਂ ਜੋ ਇਹਨਾਂ ਲੋਕਾਂ ਦਾ ਜਿਹੜਾ ਭਲਾ ਉਹ ਕੀਤਾ ਜਾ ਸਕੇ। ਸਾਡੇ ਨਾਲ ਮੌਜੂਦ ਨੇ ਜਿਹੜੇ ਲੋਕ ਸਭਾ ਮੈਂਬਰ ਜਿਹੜੇ ਫਿਰੋਜ਼ਪੁਰ ਦੇ, ਉਹ ਵੀ ਮੌਜੂਦ ਨੇ ਤੇ ਸਾਬਕਾ ਵਿਧਾਇਕ ਜਿਹੜੇ ਪਰਮਿੰਦਰ ਸਿੰਘ ਪਿੰਕੀ, ਉਹ ਵੀ ਸਾਡੇ ਨਾਲ ਮੌਜੂਦ ਨੇ। ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਇਹਨਾਂ ਲੋਕਾਂ ਦੀ ਸਾਰ ਲੈਣ ਵਾਸਤੇ ਜਿਹੜੀ ਕਾਂਗਰਸ ਪਾਰਟੀ ਆ ਉਹ ਕਿਸ ਤਰ੍ਹਾਂ ਦੇ ਕਦਮ ਜਿਹੜੀ ਉਠਾ ਰਹੀ ਆ ਤੇ ਉਸ ਤੋਂ ਬਾਅਦ ਜਿਹੜਾ ਲੋਕਾਂ ਦੇ ਵਿੱਚ ਜਿਹੜਾ ਵਿਚਰ ਕੇ ਉਹਨਾਂ ਨੂੰ ਕਿੰਨਾ ਕੁ ਮਜ਼ਬੂਤ ਜਿਹੜਾ ਉਹ ਕੀਤਾ ਜਾ ਸਕਦਾ। ਸਰ ਸਰ ਜਿਹੜੇ ਲੋਕ ਸਭਾ ਮੈਂਬਰ ਦੀ ਵੀ ਜੇ ਗੱਲ ਕੀਤੀ ਜਾਵੇ, ਅੱਜ ਦੀ ਲੋੜ ਹੈਗੀ ਹੈ ਲੋਕਾਂ ਨੂੰ ਜਿਹੜੀ ਆ ਬਾਂਹ ਫੜਨ ਦੀ ਤੇ ਮਜ਼ਬੂਤ ਕਰਨ ਦੀ।
ਦੇਖੋ, ਇੱਕ ਬੜਾ ਇਹ ਇਸ ਏਰੀਏ ਦੇ ਵਿੱਚ ਜਿਹੜਾ ਸਤਲੁਜ, ਬਿਆਸ ਤੇ ਪੂਰੇ ਪੰਜਾਬ ਦੇ ਵਿੱਚ ਮੈਂ ਸਮਝਦਾ ਕਿ ਪੰਜਾਹ ਪਰਸੈਂਟ ਜਿਹੜਾ ਏਰੀਆ ਹੈ ਉਹ ਹੜ੍ਹ ਹੜ੍ਹਾਂ ਦੀ ਮਾਰ ਹੇਠ ਆ ਗਿਆ। ਇਸ ਦੇ ਵਾਸਤੇ ਬੜੀ ਲੋੜ ਹੈ ਅੱਜ ਦੇਸ਼ ਦੀ ਸਰਕਾਰ ਨੂੰ ਇਹਦੇ ਵਿੱਚ ਇੰਟਰਵਿਊ ਕਰਕੇ ਇਸ ਇਲਾਕੇ ਨੂੰ, ਪੰਜਾਬ ਨੂੰ ਜਿਹੜਾ ਉਹ ਹੜ੍ਹ ਪੀੜਤ ਘੋਸ਼ਿਤ ਤੇ ਉਹਨਾਂ ਨੇ ਕਰਤਾ, ਉਹ ਨੋਟੀਫਿਕੇਸ਼ਨ ਵੀ ਹੋ ਗਿਆ, ਪਰ ਜਿਹੜਾ ਪੰਜਾਬ ਦੇ ਵਿੱਚ ਸਾਡੀ ਜਿਹੜੀ ਲਾਡਲੀ ਸਰਕਾਰ ਹੈ, ਜਿਹੜੀ ਕਹਿੰਦੀ ਕਿ ਅਸੀਂ ਰੰਗਲਾ ਪੰਜਾਬ ਬਣਾਤਾ, ਉਹ ਅੱਜ ਅੱਠ ਦਿਨ ਬੀਤ ਗਏ ਤੇ ਜਿਹੜਾ ਉਹਨਾਂ ਨੇ ਨੈਚੁਰਲ ਡਿਜ਼ਾਸਟਰ ਜਿਹੜੀ ਜ਼ੋਨ ਹੈ ਉਹ ਅਜੇ ਤੱਕ ਇਹਨਾਂ ਨੇ ਨੋਟੀਫਿਕੇਸ਼ਨ ਹੀ ਨਹੀਂ ਕੀਤਾ। ਜਿਹੜੇ ਸਾਡੇ ਐਮਪੀ ਦੇ ਫੰਡ ਵਿੱਚੋਂ ਪੈਸੇ ਅਸੀਂ ਜੇ ਜਾ ਸਕਦੇ ਉਹ ਤਾਂ ਹੋਣਾ ਜੋ ਨੋਟੀਫਿਕੇਸ਼ਨ ਜਾਰੀ ਹੋਏਗਾ, ਤੇ ਅਜੇ ਤੱਕ ਵੀ ਉਹ ਸਰਕਾਰ ਜਿਹੜੀ ਸੁੱਤੀ ਪਈ ਹੈ। ਇਸ ਕਰਕੇ ਪਹਿਲਾਂ ਤਾਂ ਉਹਨਾਂ ਨੂੰ ਚਾਹੀਦਾ ਕਿ ਜਿਹੜੇ ਫੰਡ ਹੈ ਐਮਪੀ ਵਾਸਤੇ, ਜਿਹੜੇ ਵਿਊ ਨੈਚੁਰਲ ਡਿਜ਼ਾਸਟਰ ਦੇ ਵਿੱਚ ਪੈਸੇ ਖਰਚ ਕਰਨੇ, ਉਹਨਾਂ ਦਾ ਨੋਟੀਫਿਕੇਸ਼ਨ ਜਾਰੀ ਕਰਨ ਤਾਂ ਕਿ ਅਸੀਂ, ਕਿਉਂਕਿ ਸ਼ੁਰੂ ਤੋਂ ਅੱਜ ਤੋਂ ਵੀਹ ਵੀਹ ਦਿਨ ਪਹਿਲਾਂ ਇਸ ਏਰੀਏ 'ਚ ਘੁੰਮ ਰਹੇ, ਪਰ ਮਜਬੂਰੀ ਹੈ ਕਿ ਅਸੀਂ ਉਹ ਪੈਸੇ ਐਮਪੀ ਲੈਡ ਫੰਡ ਦੇ ਅਸੀਂ ਵਰਤੋਂ 'ਚ ਨਹੀਂ ਸੀ ਲਿਆ ਸਕਦੇ, ਤੇ ਹੁਣ ਵੀ ਅਜੇ ਪੰਜਾਬ ਸਰਕਾਰ ਨੇ ਉਹ ਕਰਨਾ। ਇਸ ਕਰਕੇ ਉਹ ਅਸੀਂ ਮੰਗ ਕੀਤੀ ਹੈ ਕਿ ਜਲਦੀ ਤੋਂ ਜਲਦੀ ਉਹ ਕਰਨ। ਬਾਕੀ ਇਸ ਏਰੀਏ ਦਾ ਜਿਹੜਾ ਹੜ੍ਹ ਪ੍ਰਭਾਵਿਤ ਏਰੀਆ ਹੈ, ਹਰੀਕੇ ਤੋਂ ਲੈ ਕੇ ਫਾਜ਼ਿਲਕਾ, ਗੰਗਾ ਨਗਰ ਤੱਕ ਜਿਹੜਾ ਮੇਰਾ ਪਾਰਲੀਮੈਂਟ ਹਲਕਾ ਪੈਂਦਾ ਹੈ, ਇਹਦੇ ਵਿੱਚ ਬੜੀਆਂ ਜਿਹੜੀਆਂ ਕਮੀਆਂ, ਬੜੇ ਦਰਿਆ ਨੂੰ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਢਾਲ ਕੇ ਕਿ ਤੇ ਜਿੱਥੇ ਵੱਡੀ ਆਬਾਦੀ ਹੈ ਉਹਨਾਂ ਨੂੰ ਸੜਕਾਂ ਦੇ ਨਾਲ ਜਿਹੜਾ ਉਹ ਨਹੀਂ ਜੋੜਿਆ। ਅੱਜ ਬੇੜੀ ਤੇ ਜਾ ਕੇ ਲੋਕ ਜਿਹੜੇ ਵਿਚਕਾਰ ਫਸੇ ਹੋਏ, ਉਹਨਾਂ ਨੂੰ ਤਾਂ ਰੋਟੀ ਵੀ ਪਕਾਉਣ ਜਿਹੜੀ ਪਹੁੰਚਾਉਣੀ ਔਖੀ ਹੈ, ਪਸ਼ੂਆਂ ਦਾ ਚਾਰਾ ਪਹੁੰਚਾਉਣਾ ਔਖਾ ਹੈ। ਉਸ ਵਾਸਤੇ ਕੋਈ ਸਾਨੂੰ ਪੱਕਾ ਜਿਹੜਾ ਇਲਾਜ ਹੈ ਉਹ ਕਰਨ ਦੀ ਲੋੜ ਹੈ। ਆਪਣੀ ਸਰਕਾਰ ਆਉਣ ਤੇ ਅਸੀਂ ਇੱਥੇ ਇਹ ਜਿੱਥੇ ਪੁਲਾਂ ਦੀ ਮੰਗ ਹੋ ਰਹੀ ਹੈ, ਕਿਤੇ ਦਰਿਆ ਦਾ ਏਰੀਆ ਆਇਡੈਂਟੀਫਾਈ ਕਰਕੇ ਉਹਨੂੰ ਡੂੰਘਾ ਕਰਕੇ ਚਲਾਉਣ ਦੀ ਲੋੜ ਹੈ, ਉਹ ਸਾਰਾ ਕੁਝ ਅਸੀਂ ਉਸ ਤੋਂ ਬਾਅਦ ਕਰਾਂਗੇ।
ਸਰ, ਲੱਗਦਾ ਵੀ ਜਿਹੜਾ ਵੀ ਕਾਂਗਰਸ ਦੇ ਜੇ ਗੱਲ ਕੀਤੀ ਹੈ ਵੀ ਜੇ ਲੋਕ ਸਭਾ ਮੈਂਬਰ ਸ਼ੇਰ ਸਿੰਘ ਭਾਈ ਨੇ ਗੱਲ ਕੀਤੀ ਹੈ ਵੀ ਅਸੀਂ ਮਦਦ ਕਰਨਾ ਚਾਹੁੰਦੇ ਹਾਂ, ਲੇਕਿਨ ਹਜੇ ਤੱਕ ਉਹ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ ਜਿਸ ਆਧਾਰ ਤੇ ਅਸੀਂ ਆਪਣੀ ਜਿਹੜਾ ਫੰਡ ਹੈਗਾ ਉਹ ਦੇ ਸਕਦੇ ਹਾਂ। ਜਿਹੜੇ ਹੜ੍ਹ ਪੀੜਤ ਜਿਹੜੇ ਇਲਾਕੇ ਹੁੰਦੇ ਆ ਉਹਨਾਂ ਦੇ ਵਿੱਚ ਜਿਹੜਾ ਨਹੀਂ ਪਹੁੰਚਾ ਸਕਦੇ। ਕੀ ਕਾਰਨ ਹੈ, ਕਿੱਥੇ ਤੁਹਾਨੂੰ ਲੱਗਦਾ ਵੀ ਇਹ ਲਾਪਰਵਾਹੀ ਰਹੀ ਹੈ ਜਿਹੜਾ ਹਜੇ ਤੱਕ ਇਹ ਲਾਗੂ ਨਹੀਂ ਹੋਈ?
ਦੇਖੋ, ਇਹ ਗੂੰਗੀ ਬੋਲੀ ਸਰਕਾਰ ਸੁੱਤੀ ਪਈ ਹੈ, ਇਹਨੂੰ ਜਗਾਉਣ ਦੇ ਵਾਸਤੇ ਅਸੀਂ ਆਏ ਹਾਂ। ਐਮਪੀ ਸਾਹਿਬ ਨੇ ਛੇ ਦਿਨ ਪਹਿਲਾਂ ਪੰਦਰਾਂ ਲੱਖ ਰੁਪਈਆ ਫਿਰੋਜ਼ਪੁਰ ਨੂੰ ਦਿੱਤਾ, ਦਸ ਫਾਜ਼ਿਲਕਾ ਨੂੰ ਦਿੱਤਾ, ਜਿਹੜਾ ਸਾਰੇ ਹਿੰਦੁਸਤਾਨ ਦਾ ਪੋਰਟਲ ਚੱਲ ਗਿਆ, ਸਾਡਾ ਪੋਰਟਲ ਬੰਦ ਪਿਆ ਕਿਉਂਕਿ ਇਹਨਾਂ ਨੇ ਚਿੱਠੀ ਲਿਖ ਦਿੱਤੀ ਨੈਚੁਰਲ ਕਲੈਮਿਟੀ ਦੀ ਜਿਹੜੀ ਇਹਨਾਂ ਨੇ ਨੋਟੀਫਿਕੇਸ਼ਨ ਨਹੀਂ ਕੀਤੀ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਕਿੱਥੇ ਸੁੱਤੇ ਪਏ ਹੋ? ਇਹਨਾਂ ਨੂੰ ਪਤਾ ਹੀ ਨਹੀਂ। ਮੌਸਮ ਵਿਭਾਗ ਪੰਜ ਮਹੀਨਿਆਂ ਤੋਂ ਕਹਿ ਰਿਹਾ ਸੀ ਕਿ ਐਤਕੀ ਐਤਕੀ ਬਾਰਿਸ਼ਾਂ ਬਹੁਤ ਹੋਣਗੀਆਂ, ਬਾਰਿਸ਼ਾਂ ਬਹੁਤ ਹੋਣਗੀਆਂ। ਡਿਜ਼ਾਸਟਰ ਮੈਨੇਜਮੈਂਟ ਦੀ ਕੋਈ ਮੀਟਿੰਗ ਨਹੀਂ ਹੋਈ, ਕਿਸੇ ਨੂੰ ਮਿਲੇ ਨਹੀਂ। ਇਹ ਸਰਕਾਰ ਨਹੀਂ ਗੀ, ਇਹ ਤਾਂ ਠੱਗੂ ਟੋਲਾ ਹੈ, ਐਵੇਂ ਗੱਲਾਂ ਬਾਤਾਂ ਕਰਦੇ ਫਿਰਦੇ ਨੇ। ਇਸ ਕਰਕੇ ਲੋਕ ਸਭ ਜਾਣਦੇ ਨੇ ਕਿ ਇਹ ਕੁਝ ਕਰਨ ਵਾਲੇ ਨਹੀਂ। ਦੋਸਤੋ, ਤਕੜੇ ਹੋ ਜਾਓ, ਤੁਹਾਡਾ ਇੱਕ ਇੱਕ ਪੈਸਾ ਜਿਹੜਾ ਇਹ ਸਰਕਾਰ ਨਾਲ ਲੜ ਕੇ ਦਵਾਵਾਂਗੇ। ਪੰਜਾਹ ਹਜ਼ਾਰ ਰੁਪਈਆ ਜਿਹੜਾ ਹੈਗਾ ਪੰਜਾਬ ਸਰਕਾਰ ਦੇਵੇ, ਪੰਜਾਹ ਹਜ਼ਾਰ ਰੁਪਇਆ ਸੈਂਟਰ ਸਰਕਾਰ ਦੇਵੇ, ਕਿਉਂਕਿ ਦੂਜੀ ਫਸਲ ਵੀ ਇਹਨਾਂ ਦੀ ਮਰ ਜਾਣੀ ਹੈ। ਉਸ ਤੋਂ ਬਾਅਦ ਰੇਤਾ ਆ ਜਾਣਾ, ਰੇਤੇ ਵਾਸਤੇ ਬੜਾ ਮੁਸ਼ਕਲ ਹੋ ਜਾਣਾ। ਮੈਂ ਐਮਪੀ ਸਾਹਿਬ ਨਾਲ ਇਹੀ ਗੱਲ ਕਰ ਰਿਹਾ ਸੀਗਾ, ਉਹ ਰੇਤਾ ਵੀ ਅਸੀਂ ਲੜਾਈ ਲੜ ਕੇ ਇਹਨਾਂ ਨੂੰ ਚੁਕਾਵਾਂਗੇ, ਇਹਨਾਂ ਦਾ ਹੋਏਗਾ, ਕਿਉਂਕਿ ਹੁਣ ਕਿਸੇ ਆੜ੍ਹਤੀਏ ਨੇ ਵੀ ਇਹਨਾਂ ਨੂੰ ਪੈਸੇ ਨਹੀਂ ਦੇਣੇ।
ਸਭ ਤੋਂ ਵੱਡੀ ਇੱਕ ਗੱਲ ਸਾਹਮਣੇ ਆਈ, ਕ੍ਰਿਸ਼ੀ ਮੰਤਰੀ ਪੰਜਾਬ ਦੇ ਵਿੱਚ ਆਏ ਆ, ਉਹਨਾਂ ਨੇ ਇਹ ਕਹਿਤਾ ਵੀ ਇਹ ਜਿਹੜਾ ਸਾਰਾ ਜਿਹੜਾ ਹੱਡ ਵਰਗੇ ਜਿਹੜੇ ਬਾੜ੍ਹ ਵਰਗੇ ਹਾਲਾਤ ਜਿਹੜੇ ਬਣੇ ਨੇ, ਇਹ ਮਾਈਨਿੰਗ ਕਰਕੇ ਬਣੇ ਨੇ। ਤੁਸੀਂ ਸਮਝਦੇ ਹੋ ਵੀ ਇਹ ਆਪਣਾ ਪੱਲੂ ਝਾੜਨਾ ਚਾਹੁੰਦੇ ਆ ਜਾਂ ਸੱਚਾਈ ਇਹੀ ਹੋਈ ਆ ਵੀ ਜਿਹੜੇ ਮਾਈਨਿੰਗ ਕਰਕੇ ਜਿਹੜੇ ਹਾਲਾਤ ਬਣੇ ਆ?
ਦੇਖੋ, ਜੇ ਸਾਡੀ ਸਾਡੇ ਕ੍ਰਿਸ਼ੀ ਮੰਤਰੀ ਹੁੰਦੇ ਕਾਂਗਰਸ ਦੇ, ਤੇ ਸਭ ਤੋਂ ਪਹਿਲਾਂ ਮੈਂ ਇੱਕ ਕੰਮ ਕਰਦਾ ਕਿ ਜਿਹੜਾ ਟੀਮਾਂ ਆਈਆਂ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਜਾਓ ਦੇਖੋ, ਪਰ ਅੱਜ ਅਸੀਂ ਇਹਨਾਂ ਨੂੰ ਪੱਚੀ ਪੱਚੀ ਹਜ਼ਾਰ ਰੁਪਇਆ ਦੇ ਕੇ ਜਾਂਦੇ ਹਾਂ। ਉਹ ਸਰਕਾਰ ਉਹ ਕਿਸਾਨਾਂ ਨਾਲ ਮਜ਼ਾਕ ਕਰਦੇ ਨੇ। ਇਸ ਕਰਕੇ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਸ਼ਿਵਰਾਜ ਜੀ, ਤੁਸੀਂ ਆਪ ਹੀ ਕਿਸਾਨ ਹੋ, ਕਿਸਾਨਾਂ ਨਾਲ ਮਜ਼ਾਕ ਨਹੀਂ ਕਰੀਦਾ। ਫਿਰ ਇਹ ਉਹ ਕਿਸਾਨ ਨੇ ਜਿਹੜੇ ਹਿੰਦੁਸਤਾਨ ਦੀ ਲੜਾਈ ਲੜਦੇ ਨੇ। ਜਦੋਂ ਪਾਕਿਸਤਾਨ ਨਾਲ ਲੜਾਈ ਹੁੰਦੀ ਹੈ, ਜਿੱਥੇ ਸਾਡੇ ਫੌਜੀ ਭਰਾ ਲੜਦੇ ਨੇ, ਉੱਥੇ ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਮੇਰੇ ਬੱਚੇ ਉੱਥੇ ਪ੍ਰਸ਼ਾਦੇ ਲੈ ਕੇ ਜਾਂਦੇ ਨੇ। ਇਸ ਕਰਕੇ ਜਿਹੜੀ ਸੈਂਟਰ ਦੀ ਸਰਕਾਰ ਹੈ ਉਹ ਵੀ ਕਿਸਾਨਾਂ ਦੇ ਹੱਕ 'ਚ ਨਹੀਂ ਗੀ, ਉਹ ਉਹਨਾਂ ਨੂੰ ਪਤਾ ਹੋਊਗਾ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੀ ਸਰਕਾਰ ਆਉਣ ਤੇ ਤਾਂ ਇਹਦਾ ਬਿਲਕੁਲ ਹੱਲ ਕਰਾਂਗੇ। ਪਰ ਉਹਨਾਂ ਨੂੰ ਚਾਹੀਦਾ ਸੀਗਾ ਕਿ ਤੁਸੀਂ ਪੱਚੀ ਪੱਚੀ ਹਜ਼ਾਰ ਰੁਪਇਆ ਤਾਂ ਦੇ ਕੇ ਜਾਂਦੇ, ਸਰਵੇ ਕਰਦੇ। ਇਹ ਸਰਵੇ ਕਰਦੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿੰਨਾ ਟਾਈਮ ਲਗਾਉਣਗੇ? ਪੰਜ ਮਹੀਨੇ, ਛੇ ਮਹੀਨੇ, ਸੱਤ ਮਹੀਨੇ, ਉਹ ਤਾਂ ਕਹਿੰਦਾ ਬੰਦਿਆਂ ਦਾ ਬਣੂਗਾ ਕੀ? ਇਸ ਕਰਕੇ ਜਿਹੜੀ ਸੈਂਟਰ ਦੀ ਸਰਕਾਰ ਹੈ ਉਹ ਵੀ ਸੁੱਤੀ ਪਈ ਹੈ। ਦੋਸਤੋ, ਤਕੜੇ ਹੋ ਜਾਓ, ਇਹ ਹਿੰਦੁਸਤਾਨ ਤੁਹਾਡਾ ਹੈ, ਕਸ਼ਮੀਰ ਤੋਂ ਲੈ ਕੰਨਿਆ ਕੁਮਾਰੀ ਤੱਕ ਇਹਦੇ ਮਾਲਕ ਅਸੀਂ ਹੈ। ਉਹ ਤਾਂ ਸਿਰਫ ਪੰਜ ਕੁ ਸਾਲਾਂ ਵਾਸਤੇ ਚਲਾਉਣ ਵਾਸਤੇ ਆਉਂਦੇ ਆ, ਉਹ ਵੀ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਛੇਤੀ ਉਹਨਾਂ ਨੂੰ ਕੱਢ ਦਿਆਂਗੇ। ਤਕੜੇ ਹੋ ਜਾਓ।
ਸਰ, ਕਹਿੰਦੇ ਵੀ ਦੋਵੇਂ ਜਿਹੜੀਆਂ ਸਰਕਾਰਾਂ, ਸਮੇਂ ਦੀਆਂ ਜਿਹੜੀਆਂ ਸਰਕਾਰਾਂ, ਉਹ ਕੋਝਾ ਮਜ਼ਾਕ ਜਿਹੜੀਆਂ ਇਸ ਟਾਈਮ ਕਰਦੀ ਪੰਜਾਬ ਨਾਲ ਦਿਖਾਈ ਦੇ ਰਹੀਆਂ, ਕਿਉਂਕਿ ਇਸ ਟਾਈਮ ਜ਼ਰੂਰਤ ਹੈਗੀ ਆ ਵੀ ਲੋਕਾਂ ਨੂੰ ਜਿਹੜੀ ਆ ਉਹ ਲੋਕਾਂ ਦੀ ਬਾਂਹ ਫੜਨ ਦੀ, ਤਾਂ ਜੋ ਇਸ ਟਾਈਮ ਜਿਹੜੀਆਂ ਫਸਲ ਇੱਕ ਤਾਂ ਮਰ ਚੁੱਕੀ ਆ ਤੇ ਦੂਜੀ ਆਉਣ ਵਾਲੀ ਦਾ ਵੀ ਅਜੇ ਕੋਈ ਪਤਾ ਨਹੀਂ, ਆਸਾਰ ਨਜ਼ਰ ਨਹੀਂ ਆ ਰਹੇ ਵੀ ਉਹ ਕਿਸਾਨ ਜਿਹੜੇ ਬੀਜ ਪਾਣਗੇ ਜਾਂ ਨਹੀਂ ਬੀਜ ਪਾਣਗੇ। ਇਹਨਾਂ ਹਾਲਾਤਾਂ ਦੇ ਵਿੱਚ ਸਰ, ਮਤਲਬ ਕਿ ਤੁਹਾਡੇ ਵੱਲੋਂ ਵੀ ਫਿਰ ਕਿਸ ਤਰ੍ਹਾਂ ਦੀ ਜਿਹੜੀ ਹੁਣ ਸਹਾਇਤਾ ਉਹ ਕੀਤੀ ਜਾ ਸਕਦੀ ਆ, ਕਿਉਂਕਿ ਲੋੜ ਤਾਂ ਹੁਣ ਲੋਕਾਂ ਨੂੰ ਆ?
ਦੇਖੋ, ਜਿਹੜੇ ਉਹ ਅਸੀਂ ਤਿਲ ਫੁੱਲ ਦੇ ਸਕਦੇ ਅਸੀਂ ਦੇਵਾਂਗੇ। ਅਸੀਂ ਅੱਜ ਵੀ ਲੈ ਕੇ ਆਏ ਹਾਂ, ਅਸੀਂ ਇੱਥੇ ਇੱਕ ਬੋਟ ਦੇਣ ਲੱਗੇ ਹਾਂ, ਕੁਛ ਲੰਗਰ 'ਚ ਪੈਸੇ ਦੇਣ ਲੱਗੇ ਹਾਂ, ਇਹਨਾਂ ਦੇ ਨਾਲ ਖੜੇ ਹਾਂ। ਸਾਡੇ ਪਰਿਵਾਰ ਦੇ ਮੈਂਬਰ ਨੇ, ਸਾਡੇ ਵੋਟਰ ਨਹੀਂ ਆਏ, ਉਹਨਾਂ ਦੇ ਵੋਟਰ ਹੋ ਸਕਦੇ, ਸਾਡੇ ਪਰਿਵਾਰ ਦੇ ਮੈਂਬਰ ਨੇ, ਸਾਡੇ ਵਾਸਤੇ ਮਰਦੇ ਨੇ। ਇਸ ਕਰਕੇ ਸਰਕਾਰ ਨਾਲ ਵੀ ਲੜ ਕੇ ਇਹਨਾਂ ਨੂੰ ਜਿਹੜਾ ਇਹਨਾਂ ਦਾ ਮੁਆਵਜ਼ਾ ਦਵਾਂਗੇ, ਐਵੇਂ ਸਰਕਾਰ ਨੂੰ ਜਾਣ ਨਹੀਂ ਦਿੰਦੇ ਅਸੀਂ। ਇਸ ਕਰਕੇ ਮੈਂ ਫਿਰ ਕਿਹਾ ਕਿ ਇਹ ਠੀਕ ਹੈ ਸਰਕਾਰ ਉਹਨਾਂ ਦੇ ਕੋਲੇ ਹੈ, ਪਰ ਕਸ਼ਮੀਰ ਤੋਂ ਲੈ ਕੰਨਿਆ ਕੁਮਾਰੀ ਤੱਕ ਦੇਸ਼ ਸਾਡਾ ਹੈ, ਇਹਦੇ ਮਾਲਕ ਅਸੀਂ ਹੈ, ਇਹਦੇ ਮਾਲਕ ਤੁਸੀਂ ਹੋ। ਲੋਗੋ, ਉੱਠੋ, ਖੜੇ ਹੋ, ਤਕੜੇ ਹੋ ਜਾਓ, ਇਹਨਾਂ ਦਾ ਮੁਆਵਜ਼ਾ ਇੱਕ ਇੱਕ ਪੈਸਾ ਦਵਾਵਾਂਗੇ। ਮੈਂ ਇੱਥੋਂ ਦੇ ਲੋਕਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ। ਅੱਜ ਮੌਕਾ ਨਹੀਂਗਾ, ਚਾਲੀਆਂ ਸਾਲਾਂ ਦੇ ਬਾਅਦ ਪਹਿਲੀ ਵਾਰ ਇਹਨਾਂ ਨੇ ਕਾਂਗਰਸ ਨੂੰ ਐਮਪੀ ਦਿੱਤਾ, ਇਸ ਦਾ ਸ਼ੇਰ ਸਿੰਘ ਘੁਬਾਇਆ। ਸ਼ੇਰ ਸਿੰਘ ਘੁਬਾਇਆ ਕੋਈ ਡਰਨ ਵਾਲਾ ਨਹੀਂ, ਜੋ ਲੜਾਈ ਲੜਨੀ ਪਈ, ਜੇ ਜਾਨ ਦੀ ਵੀ ਕੁਰਬਾਨੀ ਕਰਨੀ ਪਈ, ਉਹ ਵੀ ਕਰਕੇ ਜਾਵਾਂਗੇ। ਇਸ ਕਰਕੇ ਤਕੜੇ ਹੋ ਜਾਓ ਯਾਰੋ।
ਤੇ ਇਹ ਇਹ ਸੀ ਸਾਡੇ ਨਾਲ ਜਿਹੜੇ ਸਾਬਕਾ ਵਿਧਾਇਕ ਤੇ ਨਾਲ ਜਿਹੜੇ ਸ਼ੇਰ ਸਿੰਘ ਘੁਬਾਇਆ, ਜਿਹੜੇ ਇਸ ਟਾਈਮ ਲੋਕ ਸਭਾ ਮੈਂਬਰ ਆ। ਇਹਨਾਂ ਨੇ ਕਿਹਾ ਲੋਕਾਂ ਦੀ ਲੜਾਈ ਆ, ਲੋਕਾਂ ਦੇ ਵਿੱਚ ਹੀ ਲੜੀ ਜਾਏਗੀ। ਹਰ ਤਰ੍ਹਾਂ ਦੀ ਜਿਹੜੀ ਆ ਮਦਦ ਹੈ ਕਾਂਗਰਸ ਵੱਲੋਂ ਇਹਨਾਂ ਦੀ ਪਹਿਲਾਂ ਵੀ ਕੀਤੀ ਗਈ ਸੀ ਤੇ ਹੁਣ ਵੀ ਜਿਹੜੀ ਅੱਗੋਂ ਉਹ ਕੀਤੀ ਜਾਏਗੀ, ਕਿਉਂਕਿ ਹਾਲਾਤ ਜਿਹੜੇ ਇਸ ਟਾਈਮ ਹੈਗੇ ਆ ਸਿਆਸਤ ਕਰਨ ਦੇ ਨਹੀਂ ਹੈਗੇ, ਲੋਕਾਂ ਦੀ ਬਾਂਹ ਫੜਨ ਦੀ ਹੈ ਤੇ ਇਹ ਜਿਹੜੇ ਲੋਕ ਹੈ ਆਪਣੇ ਆਪਣੇ ਹੀ ਹੈ ਤੇ ਇਸ ਕਰਕੇ ਵੀ ਇਹਨਾਂ ਦੀ ਬਾਂਹ ਫੜਨੀ ਬਹੁਤ ਜ਼ਰੂਰੀ ਆ। ਤੇ ਹੁਣ ਜੇ ਕਹਿ ਸਕਦੇ ਆ ਵੀ ਇਹ ਲੋਕਾਂ ਨੂੰ ਜਿਹੜਾ ਆਸ਼ਵਾਸਨ ਇਹ ਦੇ ਕੇ ਜਾ ਰਹੇ ਨੇ ਤੇ ਲੋਕਾਂ ਨੂੰ ਇਹਨਾਂ ਜਿਹੜੀ ਮਦਦ ਵੀ ਜਿਹੜੀ ਇਸ ਟਾਈਮ ਦਿੱਤੀ ਜਾ ਰਹੀ ਹੈ, ਕਿਉਂਕਿ ਬੋਟ ਵੀ ਦੇ ਕੇ ਜਾ ਰਹੇ ਆ, ਚਾਰੇ ਦੇ ਕੇ ਜਾ ਰਹੇ ਆ, ਹੋਰ ਵੀ ਜਿਹੜੇ ਸਮਾਨ ਹੈ ਜਿਹਨਾਂ ਲੋਕਾਂ ਨੂੰ ਲੋੜ ਸੀਗੀ ਉਹ ਵੀ ਇਸ ਟਾਈਮ ਜਿਹੜਾ ਨਿਹਾਲਾ ਰਵੇਲਾ ਦੇ ਵਿੱਚ ਜਿਹੜਾ ਇਸ ਟਾਈਮ ਜਿਹੜਾ ਪਹੁੰਚਾਇਆ ਗਿਆ ਤੇ ਇੱਥੇ ਜਿਹੜੀ ਆ ਲੋਕਾਂ ਦੀ ਮਦਦ ਆ ਉਹ ਕੀਤੀ ਜਾ ਰਹੀ, ਜਿਹਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਸਾਫ਼ ਤੌਰ ਤੇ ਦਿਖਾਈ ਦੇ ਰਿਹਾ, ਕਿਉਂਕਿ ਜ਼ਿਆਦਾਤਰ ਜਿਹੜਾ ਪਾਣੀ ਆ ਉਹ ਖੇਤਾਂ 'ਚ ਜਿਹੜਾ ਜਾ ਚੁੱਕਾ ਤੇ ਲੋਕਾਂ ਦੇ ਘਰਾਂ ਤੱਕ ਵੀ ਜਿਹੜਾ ਪਹੁੰਚ ਚੁੱਕਾ, ਜਿਸ ਕਰਕੇ ਲੋਕ ਜਿਹੜੇ ਆਪਣੇ ਘਰੋਂ ਬੇਘਰ ਤਾਂ ਹੋਏ ਨੇ, ਉਹਨਾਂ ਦੀ ਫਸਲਾਂ ਵੀ ਜਿਹੜੀਆਂ ਉਹ ਖਤਮ ਹੁੰਦੀਆਂ ਜਾ ਰਹੀਆਂ ਤੇ ਦੂਜੀ ਫਸਲ ਦੀ ਚਿੰਤਾ ਵੀ ਉਹਨਾਂ ਨੂੰ ਜਿਹੜੀ ਸਤਾਉਂਦੀ ਹੋਈ ਦਿਖਾਈ ਦੇ ਰਹੀ ਆ। ਲੇਕਿਨ ਇਸ ਟਾਈਮ ਜਿਹੜੇ ਕਾਂਗਰਸ ਦੇ ਜਿਹੜੇ ਆਗੂ ਹੈਗੇ ਆ, ਉਹ ਇਹਨਾਂ ਦੀ ਬਾਂਹ ਫੜਨ ਵਾਸਤੇ ਜਿਹੜੇ ਆ ਮਜ਼ਬੂਤੀ ਦੇ ਨਾਲ ਖੜੇ ਆ, ਜੋ ਲੋਕ ਵੀ ਜਿਹੜੇ ਦੇਖਦੇ ਪਏ ਨੇ ਵੀ ਇਹਨਾਂ ਨੂੰ ਵੀ ਸਾਡੇ ਨਾਲ ਬੁਰੇ ਵਕਤ ਵਿੱਚ ਜਿਹੜਾ ਕੌਣ ਨਾਲ ਖੜਾ, ਤੇ ਇਹਦੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਹਨਾਂ ਦੇ ਜਿਹੜਾ ਵੀ ਉਹ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਇਹਨਾਂ ਦਾ ਕੀਤਾ ਵੀ ਜਾਏਗਾ ਤੇ ਇਹਨਾਂ ਦਾ ਸਾਥ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹਨਾਂ ਨੂੰ ਮਿਲਦਾ ਹੋਇਆ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.